Aaj News Wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। alberta ਬਦਲ ਰਿਹਾ ਹੈ। ਇਹ Alberta ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਕੁਝ ਮਾਰਗਾਂ ਵਿੱਚ ਉਮੀਦਵਾਰਾਂ ਨੂੰ ਦਿਲਚਸਪ ਪ੍ਰਗਟਾਵੇ ਜਾਰੀ ਕਰਦਾ। ਅੱਜ ਤੋਂ 30 ਸਤੰਬਰ ਤੋਂ AAIP worker stream ਵਿੱਚੋਂ ਇੱਕ ਲਈ ਅਰਜ਼ੀ ਦੇਣ ਲਈ ਦਿਲਚਸਪ ਰੱਖਣ ਵਾਲੇ ਉਮੀਦਵਾਰਾਂ ਨੂੰ ਇੱਕ ਵਰਕ ਐਪਲੀਕੇਸ਼ਨ ਆਫ ਇੰਟਰਸਟ ਜਮ੍ਹਾਂ ਕਰਾਉਣ ਦੀ ਲੋੜ ਹੋਵੇਗੀ। ਅਜਿਹਾ ਕਰਨ ਵਾਲੇ ਉਮੀਦਵਾਰ ਨੂੰ AAIP portal ਤੱਕ ਪਹੁੰਚ ਕਰਨ ਅਤੇ ਆਪਣੇ ਬਾਰੇ ਜਾਣਕਾਰੀ ਨਾਲ ਇੱਕ ਆਨਲਾਈਨ ਫਾਰਮ ਭਰਨ ਦੀ ਲੋੜ ਹੋਵੇਗੀ। ਪ੍ਰੋਵਿੰਸ ਦਾ ਕਹਿਣਾ ਹੈ ਕਿ ਜਿਹੜੇ ਵਰਕਰ EOI ਜਮ੍ਹਾਂ ਕਰਦੇ ਨੇ, ਉਹਨਾਂ ਨੂੰ ਵਿਚਾਰ ਲਈ ਵਰਕਰ ਸਟਰੀਮ ਪੂਲ ਵਿੱਚ ਰੱਖਿਆ ਜਾਵੇਗਾ। ਅਪਲਾਈ ਕਰਨ ਲਈ ਕੋਈ ਫੀਸ ਨਹੀਂ ਲੱਗੇਗੀ। ਉਮੀਦਵਾਰਾਂ ਨੂੰ ਵਰਕਰ EOI point grid ਦੇ ਅਨੁਸਾਰ ਦਰਜਾ ਦਿੱਤਾ ਜਾਵੇਗਾ, ਜੋ ਸੰਘੀ ਵਿਆਪਕ ਰੈਂਕਿੰਗ ਸਿਸਟਮ ਵਾਂਗ ਕੰਮ ਕਰਦਾ। ਉਦਾਹਰਨ ਦੇ ਲਈ, ਉਹਨਾਂ ਨੂੰ ਮਨੁੱਖੀ ਪੂੰਜੀ ਕਾਰਕਾਂ ਜਿਵੇਂ ਕਿ ਉਹਨਾਂ ਦੀ ਸਿੱਖਿਆ ਅਤੇ ਜੇਕਰ ਉਹਨਾਂ ਨੇ alberta ਵਿੱਚ ਆਪਣੀ ਸਿੱਖਿਆ ਪੂਰੀ ਕੀਤੀ ਹੈ, ਭਾਸ਼ਾ ਦੀ ਯੋਗਤਾ, ਕੰਮ ਦਾ ਤਜਰਬਾ। alberta ਵਿੱਚ ਕੰਮ ਦੇ ਤਜਰਬੇ ਲਈ ਦਿੱਤੇ ਗਏ ਵਧੇਰੇ ਵਿਆਪਕ ਅੰਕਾਂ ਦੇ ਨਾਲ ਉਹਨਾਂ ਦੀ ਉਮਰ ਉਹਨਾਂ ਦੇ ਹੋਣ ਦੇ ਆਧਾਰ ਤੇ ਅੰਕ ਦਿੱਤੇ ਜਾਣਗੇ। ਸੂਬੇ ਵਿੱਚ ਇੱਕ ਪਰਿਵਾਰਕ ਸੰਬੰਧ। ਉੱਚ ਸਕੋਰ ਵਾਲਿਆਂ ਨੂੰ ਸੂਬਾਈ ਨਾਮਜ਼ਦ ਦੇ ਲਈ ਚੁਣੇ ਜਾਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ। ਸੱਦੇ ਈਮੇਲ ਰਾਹੀਂ ਭੇਜੇ ਜਾਣਗੇ। alberta ਨੋਟ ਕਰਦਾ ਕਿ ਉਮੀਦਵਾਰ ਵਰਕਰ EOI ਨਹੀਂ ਬਣ ਸਕਦੇ ਜੇਕਰ ਉਹਨਾਂ ਕੋਲ ਮੌਜੂਦਾ ਵਰਕਰ EOI ਜਾਂ ਉਦਯੋਗਪਤੀ EOI draft ਜਾਂ ਕਿਰਿਆਸ਼ੀਲ AAIP application ਹੈ। ਵਰਕਰ EOI ਬਣਾਉਣ ਤੋਂ ਪਹਿਲਾਂ ਮੌਜੂਦਾ ਐਪਲੀਕੇਸ਼ਨ EOI ਨੂੰ ਵਾਪਸ ਲਿਆਉਣਾ ਚਾਹੀਦਾ ਹੈ। ਪ੍ਰੋਵਿੰਸ ਦਾ ਕਹਿਣਾ ਹੈ ਕਿ ਉਮੀਦਵਾਰਾਂ ਨੂੰ ਆਪਣੀ ਅਰਜ਼ੀ ਜਮ੍ਹਾਂ ਕਰਵਾਉਣ ਲਈ ਜਲਦਬਾਜ਼ੀ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹ ਮੱਧ ਤੋਂ ਅਕਤੂਬਰ ਦੇ ਅਖੀਰ ਤੱਕ ਵਰਕਰ ਸਟਰੀਮ ਸਥਿਤੀ ਆਯੋਜਿਤ ਕਰਨਾ ਸ਼ੁਰੂ ਕਰੇਗਾ। ਤੇ ਉੱਥੇ ਦੱਸ ਦਈਏ ਕਿ alberta ਵਰਕਰ ਸਟਰੀਮ ਇਸ ਸਾਲ ਦੇ ਸ਼ੁਰੂ ਵਿੱਚ alberta ਨੇ ਭਾਰੀ ਮੰਗ ਦੇ ਬਿਹਤਰ ਢੰਗ ਨਾਲ ਸੰਭਾਲਣ ਲਈ ਲੇਬਰ ਬਾਜ਼ਾਰ ਦੀਆਂ ਤਰਜੀਹਾਂ ਨੂੰ ਪੂਰਾ ਕਰਨ ਲਈ ਵਰਕਰ ਸਟਰੀਮ ਦੇ ਨਾਲ ਅਰਜ਼ੀਆਂ ਨੂੰ ਸਵੀਕਾਰ ਕਰਨ ਦੇ ਤਰੀਕਿਆਂ ਨੂੰ ਬਦਲ ਦਿੱਤਾ। ਜੂਨ ਵਿੱਚ ਪ੍ਰਾਂਤ ਨੇ ਘੋਸ਼ਣਾ ਕੀਤੀ ਹੈ ਕਿ ਉਹ ਇੱਕ ਸਮੇਂ ਵਿੱਚ ਐਪਲੀਕੇਸ਼ਨ ਪੂਲ ਦੇ ਵਿੱਚ ਸਿਰਫ ਇੱਕ ਨਿਸ਼ਾਨਾ ਦਰਖਾਸਤ ਨੂੰ ਸਵੀਕਾਰ ਕਰੇਗਾ। ਜੇਕਰ ਕੋਈ ਟੀਚਾ ਮਹੀਨਾਵਾਰ ਅੰਤਮ ਤਾਰੀਖ ਤੱਕ ਪੂਰਾ ਹੋ ਜਾਂਦਾ ਤਾਂ ਕੋਈ ਹੋਰ ਅਰਜ਼ੀ ਸਵੀਕਾਰ ਨਹੀਂ ਕੀਤੀ ਜਾਵੇਗੀ। ਸਿਸਟਮ ਦਾ ਮੁੱਖ ਉਦੇਸ਼ ਪ੍ਰੋਸੈਸਿੰਗ ਸਮੇਂ ਅਤੇ 9750 PNP ਨਾਮਜ਼ਦਗੀਆਂ ਨੂੰ ਬਿਹਤਰ ਸੰਤੁਲਿਤ ਕਰਨਾ, ਜੋ ਕਿ IRCC ਨੇ alberta ਨੂੰ 2024 ਦੇ ਨਿਰਧਾਰਤ ਕੀਤਾ ਪ੍ਰਭਾਵਿਤ ਪ੍ਰੋਗਰਾਮਾਂ ਦੇ ਵਿੱਚ ਸ਼ਾਮਿਲ ਕੀਤਾ। alberta ਅਵਸਰ ਸਟਰੀਮ, ਪੇਂਡੂ ਨਵੀਕਰਨ ਸਟਰੀਮ ਅਤੇ ਐਕਸਲਰੇਟਿੰਗ ਟੈਕ ਪਾਥਵੇ, ਸੈਰ ਸਪਾਟਾ ਅਤੇ ਪ੍ਰਾਹੁਣਾਚਾਰੀ ਸਟਰੀਮ। ਇਹ ਪਹੁੰਚ ਦਾ ਮਤਲਬ ਬਿਨੈਕਾਰ ਨੂੰ ਪ੍ਰੋਗਰਾਮ ਨੂੰ ਸਾਲ ਭਰ ਲਾਗੂ ਕਰਨ ਅਤੇ ਇਸ ਤੱਕ ਪਹੁੰਚ ਕਰਨ ਲਈ ਕਈ ਮੌਕੇ ਪ੍ਰਦਾਨ ਕਰਨਾ ਹੈ।
ਵਾਸਤਵ ਵਿੱਚ ਇਸ ਸਾਲ alberta opportunity stream ਦੀ ਮੰਗ ਇਤਨੀ ਜ਼ਿਆਦਾ ਹੈ ਕਿ ਸੂਬੇ ਨੂੰ ਫਰਵਰੀ ਅਤੇ ਜੂਨ ਦੇ ਵਿਚਕਾਰ ਸਟਰੀਮ ਦੀਆਂ ਅਰਜ਼ੀਆਂ ਸਵੀਕਾਰ ਕਰਨ ਲਈ ਰੋਕ ਲਗਾਉਣੀ ਪਈ ਹੈ। ਉਸ ਸਮੇਂ ਪ੍ਰਾਂਤ ਨੇ ਕਿਹਾ ਕਿ AIP ਉਸ ਦੀ ਮੌਜੂਦਾ ਵਸਤੂ ਸੂਚੀ ਨੂੰ ਸੰਬੋਧਿਤ ਕਰਨ ਲਈ ਇਸ ਦੀਆਂ ਸੀਮਤ ਇਮੀਗ੍ਰੇਸ਼ਨ ਨਾਮਜ਼ਦਗੀਆਂ ਤਰਜੀਹਾਂ ਤੇ ਕੇਂਦਰਿਤ ਕਰਨ ਵਿੱਚ ਮਦਦ ਕਰਨ ਲਈ ਵਿਰਾਮ ਜ਼ਰੂਰੀ ਸੀ, ਜਿਵੇਂ ਕਿ ਸਿਹਤ ਸੰਭਾਲ, ਟੈਕਨੋਲੋਜੀ, ਨਿਰਮਾਣ, ਖੇਤੀਬਾੜੀ, ਸੈਰ ਸਪਾਟਾ ਤੇ ਪ੍ਰਾਹੁਣਾਚਾਰੀ ਤੇ ਹੋਰ ਖੇਤਰਾਂ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨਾ, ਇਨ ਡਿਮਾਂਡ ਸੈਕਟਰ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।